ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਸੇਫ ਵਾਹਨ ਪਾਲਿਸੀ ਦੇ ਤਹਿਤ ਬਠਿੰਡਾ ਪੁਲਿਸ ਦੇ ਵੱਲੋਂ ਅੱਜ ਕੀਤੀ ਗਈ ਵੱਖ-ਵੱਖ ਸਕੂਲਾਂ ਦੇ ਵਿੱਚ ਟੀਮਾਂ ਬਣਾ ਕੇ ਸਕੂਲੀ ਵੈਨਾਂ ਦੀ ਜਾਂਚ, ਨਿਯਮਾਂ ਨੂੰ ਪੂਰਾ ਨਾ ਕਰਨ ਵਾਲੀਆਂ 2 ਦਰਜਨ ਦੇ ਕਰੀਬ ਵੈਨਾਂ ਤੇ ਕੀਤੇ ਗਏ ਚਲਾਨ, ਕੁਝ ਨੂੰ ਕੀਤਾ ਗਿਆ ਇੰਪਾਊਂਡ। ਜਾਣਕਾਰੀ ਦਿੰਦੇ ਹੋਏ ਡੀਐਸਪੀ ਟਰੈਫਿਕ ਨੇ ਦੱਸਿਆ ਕਿ ਸੀਨੀਅਰ ਅਫਸਰਾਂ ਦੇ ਹੁਕਮਾਂ ਅਨੁਸਾਰ ਬੱਚਿਆਂ ਦੀ ਸੁਰੱਖਿਆ ਨੂੰ ਦੇਖਦੇ ਹੋਏ ਸਕੂਲੀ ਵੈਨਾਂ ਦੀ ਵੱਖ-ਵੱਖ ਟੀਮਾਂ ਬਣਾ ਕੇ ਚੈਕਿੰਗ ਕੀਤੀ ਜਾ ਰਹੀ ਹੈ ਤੇ ਨਿਯਮਾਂ ਨੂੰ ਪੂਰਾ ਨਾ ਕਰਨ ਵਾਲੀਆਂ ਵੈਨਾਂ ਦੇ ਚਲਾਨ ਕੀਤੇ ਜਾ ਰਹੇ ਹਨ। ਪੂਰੀ ਗੱਲਬਾਤ ਸੁਣਦੇ ਹਾਂ ਡੀਐਸਪੀ ਟਰੈਫਿਕ ਦੀ ਹੀ ਜ਼ੁਬਾਨੀ।
ਜਿਹੜੀ ਪੰਜਾਬ ਸਰਕਾਰ ਵੱਲੋਂ ਸੇਫ ਸਕੂਲ ਵਾਹਨ ਪਾਲਿਸੀ ਦੇ ਤਹਿਤ ਅਸੀਂ ਅੱਜ ਕੰਮ ਕਰ ਰਹੇ ਹਾਂ। ਸੀਨੀਅਰ ਅਫਸਰਾਂ ਵੱਲੋਂ ਹਦਾਇਤਾਂ ਸੀਗੀਆਂ ਕਿ ਜਿਹੜੇ ਸਕੂਲ ਦੇ ਵਿੱਚ ਵੈਨਾਂ ਚੱਲਦੀਆਂ, ਕਿਉਂਕਿ ਇਹਦੇ ਵਿੱਚ ਛੋਟੇ-ਛੋਟੇ ਬੱਚੇ ਟਰੈਵਲ ਕਰਦੇ ਨੇ, ਸਕੂਲ ਤੱਕ ਆਉਂਦੇ ਨੇ, ਉਹਨਾਂ ਦੀ ਸੇਫਟੀ ਸਿਕਿਉਰਿਟੀ ਲਈ ਜਿਹੜੇ ਪੈਰਾਮੀਟਰਸ ਦਿੱਤੇ ਗਏ ਨੇ, ਉਹਨਾਂ ਮੁਤਾਬਕ ਵੈਨਾਂ ਚੱਲਣੀਆਂ ਚਾਹੀਦੀਆਂ। ਜੋ ਸੰਬੰਧ 'ਚ ਅਸੀਂ ਚੈਕਿੰਗ ਕਰ ਰਹੇ ਨੇ ਤੇ ਇਹ ਦੇਖਣ 'ਚ ਆਇਆ ਕਿ ਕੁਝ ਵੈਨਾਂ ਜਿਹੜੀਆਂ ਉਹ ਪ੍ਰੋਪਰ ਯੂਨੀਫਾਰਮ, ਉਹਨਾਂ ਦੇ ਡਰਾਈਵਰ ਯੂਨੀਫਾਰਮ 'ਚ ਸੀਗੇ, ਉਹਨਾਂ ਦੀ ਫਿਟਨੈਸ ਸਰਟੀਫਿਕੇਟ ਵੀ ਸੀਗੇ ਔਰ ਕਾਗਜ਼ ਪੱਤਰ ਵੀ ਪੂਰੇ ਸੀਗੇ, ਲੇਕਿਨ ਕਈ ਵੈਨਾਂ ਦੇ ਵਿੱਚ ਦੇਖਣ 'ਚ ਆਇਆ ਕਿ ਓਵਰ ਕਰਾਊਡਡ ਸੀ ਗੱਡੀਆਂ। ਜਿਵੇਂ ਕਪੈਸਿਟੀ 15 ਦੀ ਸੀ ਤੇ 30-30 ਬੱਚੇ ਉਹਨਾਂ ਨੇ ਜਾਂ 25-25 ਬੱਚੇ ਰੱਖੇ ਨੇ, ਉਹ ਬੜਾ ਗਲਤ ਹੈ। ਇਸ ਤੋਂ ਇਲਾਵਾ ਜਿਹੜੀ ਲੇਡੀ ਅਟੈਂਡੈਂਟ ਹੈ, ਜਿਸ ਵੈਨ ਦੇ ਵਿੱਚ ਬੱਚੇ, ਖਾਸ ਕਰ ਫੀਮੇਲ ਲੜਕੀਆਂ ਆਪਣੀ ਟਰੈਵਲ ਕਰਦੀਆਂ, ਉੱਥੇ ਵੀ ਲੇਡੀ ਅਟੈਂਡੈਂਟ ਦੀ ਜ਼ਰੂਰਤ ਹੁੰਦੀ ਹੈ, ਉਹ ਵੀ ਹੈ ਨਹੀਂ ਸੀਗੀ। ਸੋ ਇਹ ਸਾਰੇ ਜਿਹੜੇ ਪੈਰਾਮੀਟਰ ਸਰਕਾਰ ਵੱਲੋਂ ਬਣਾਏ ਗਏ ਨੇ ਬੱਚੇ ਦੀ ਸਿਹਤ ਨੂੰ, ਬੱਚਿਆਂ ਦੀ ਸੇਫਟੀ ਲਈ, ਉਹਨਾਂ ਪੈਰਾਮੀਟਰ ਨੂੰ ਚੈੱਕ ਕਰ ਰਹੇ ਹਾਂ, ਜਿਹਦੇ ਸੰਬੰਧ ਵਿੱਚ ਕੁਝ ਗੱਡੀਆਂ ਦੇ ਚਲਾਨ ਵੀ ਕੀਤੇ ਗਏ ਨੇ।
ਕਿੰਨੇ ਕੁ ਚਲਾਨ ਕੀਤੇ ਗਏ?
ਚੱਲ ਰਿਹਾ ਜੀ, ਹਾਲੇ 6 ਚਲਾਨ ਹੋਏ ਨੇ, ਹਾਲੇ ਪ੍ਰੋਸੈਸ ਚੱਲ ਰਿਹਾ। ਹੋਰ ਵੀ ਟੀਮਾਂ ਗਈਆਂ।
ਕੋਈ ਬੌਂਡ ਵੀ ਕੀਤੀਆਂ ਗਈਆਂ? ਕੋਈ ਬੌਂਡ ਵੀ ਕੀਤੀਆਂ ਗਈਆਂ?
ਜੀ, ਬੌਂਡ ਵੀ ਕੀਤੀਆਂ ਜੀ ਗੱਡੀਆਂ ਦੋ।
ਕਿੰਨੀਆਂ ਟੀਮਾਂ ਲੱਗੀਆਂ ਜੀ ਅੱਜ?
ਚਾਰ ਟੀਮਾਂ ਲੱਗੀਆਂ ਜੀ।
ਸਰ, ਮਾਪਿਆਂ ਨੂੰ ਕੀ ਕਹਿਣਾ ਚਾਹੁੰਦੇ ਆ? ਬੱਚਿਆਂ ਨੂੰ ਵੈਨਾਂ ਤੇ ਚੜ੍ਹਾ ਦਿੰਦੇ, ਪਰ ਉਹਨਾਂ ਦੀਆਂ ਸੇਫਟੀ ਬਾਰੇ ਕੋਈ ਧਿਆਨ ਨਹੀਂ ਰੱਖਦੇ।
ਦੇਖੋ, ਇਹ ਸੁਨੇਹਾ ਮਾਪਿਆਂ ਨੂੰ ਵੀ ਹੈ ਤੇ ਸੁਨੇਹਾ ਇਹ ਸਕੂਲ ਜਾਂ ਕਾਲਜ ਦੇ ਜਿਹੜੇ ਸਟਾਫ ਹੈ, ਮੈਨੇਜਮੈਂਟ ਹੈ, ਪ੍ਰਿੰਸੀਪਲ ਹੈ, ਉਹਨਾਂ ਨੂੰ ਵੀ ਹੈ ਕਿ ਬੱਚੇ ਸਾਡੇ ਜਿਹੜੇ ਆ ਉਹ ਦੇਸ਼ ਦਾ ਭਵਿੱਖ ਨੇ। ਇਹ ਅੱਜ ਸੇਫ ਐਂਡ ਸਿਕਿਉਰ ਹੋਣਗੇ ਤੇ ਅਸੀਂ ਆਪਣੇ ਆਪ ਸੇਫ ਐਂਡ ਸਿਕਿਉਰ ਹਾਂ। ਪਿੱਛੇ ਤੁਹਾਨੂੰ ਪਤਾ ਹੀ ਹੈ, ਹਰਿਆਣੇ 'ਚ ਵੀ ਹੋਰ ਇੱਕ ਦੋ ਜਗ੍ਹਾ 'ਤੇ ਵੀ ਹਾਦਸੇ ਹੋਏ ਨੇ। ਉਹੋ ਜਿਹੇ ਹਾਦਸੇ ਸਾਡੇ ਪੰਜਾਬ ਦੇ ਵਿੱਚ ਨਾ ਹੋਣ, ਇਸ ਸੰਬੰਧ ਵਿੱਚ ਅਸੀਂ ਪੰਜਾਬ ਸਰਕਾਰ ਦੀ ਹਦਾਇਤਾਂ ਉੱਤੇ ਪ੍ਰੋਪਰ ਕੰਮ ਕਰ ਰਹੇ ਹਾਂ। ਤੇ ਮੈਂ ਤੁਹਾਡੇ ਮਾਧਿਅਮ ਤੋਂ ਲੋਕਾਂ ਨੂੰ ਇਹੀ ਅਪੀਲ ਕਰਦਾ ਕਿ ਇਹ ਬੱਚਿਆਂ ਦੀ ਸੇਫਟੀ ਲਈ ਜਿਹੜੇ ਪੈਰਾਮੀਟਰ ਸਰਕਾਰ ਨੇ ਦਿੱਤੇ ਨੇ, ਉਹਨਾਂ ਨੂੰ ਫੋਲੋ ਕਰਨ ਔਰ ਉਹਦੇ ਮੁਤਾਬਕ ਅਸੀਂ ਬੱਚਿਆਂ ਨੂੰ ਸਕੂਲ ਕਾਲਜ ਇੱਥੇ ਭੇਜੀਏ।
ਇਹ ਚੈਕਿੰਗ ਲਗਾਤਾਰ ਜਾਰੀ ਰਹੂਗੀ?
ਐਗਜ਼ੈਕਟਲੀ ਜੀ, ਇਹ ਚੈਕਿੰਗ ਲਗਾਤਾਰ ਜਾਰੀ ਰਹੇਗੀ। ਮੈਂ ਇੱਕ ਡੀਐਸਪੀ ਟਰੈਫਿਕ ਤੋਂ ਹੁੰਦੇ ਆ ਐਸਐਸਪੀ ਸਾਹਿਬ ਵੱਲੋਂ ਇੱਕ ਸਟਾਫ ਡੈਡੀਕੇਟ ਕਰ ਦਿੱਤਾ, ਜਿਹੜਾ ਮਾਰਨਿੰਗ ਹਰ ਰੋਜ਼, ਮੋਸਟਲੀ ਰੋਜ਼ ਇਹਨਾਂ ਵੈਨਾਂ ਨੂੰ ਚੈੱਕ ਕਰੇਗਾ, ਕਿਉਂਕਿ ਚੈੱਕ ਕਰਨ ਨਾਲ ਬਾਰ-ਬਾਰ ਫਿਰ ਇਹ ਪੈਰਾਮੀਟਰ ਬਿਲਕੁਲ ਪ੍ਰੋਪਰ ਉਤਰਨਗੇ, ਠੀਕ ਹੋਣਗੇ, ਜਿਹਦੇ ਨਾਲ ਕਿ ਬੱਚਿਆਂ ਦੀ ਸੇਫਟੀ ਹੋਏਗੀ।